ਇਸ ਤੋਂ ਲਾਵਾ ਵਿੱਚ ਸਾਡੇ ਧਿਆਨ ਵਿੱਚ ਜਿਹੜਾ ਅਜੋਨਾ ਕੇਸ ਜਿਹੜਾ ਮੇਲਾ ਹੁੰਦਾ ਤਾਂ ਬੜੀ ਧਾਰ ਦੇ ਵਿੱਚ ਇੱਥੇ ਲੋਕ ਆਉਂਦੇ ਐ ਤੇ ਸਰ ਜਿਹੜਾ ਇੱਕ ਸਫਾਈ ਦਾ ਇੱਕ ਵੱਡਾ ਇਸ਼ੂ ਹੁੰਦਾ ਉਹਦੇ ਵਾਸਤੇ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਦੇ ਆਦੇਸ਼ਾਂ ਦੇ ਨਾਲ ਸਰ ਅਸੀਂ ਜਿਹੜੇ 4 ਜਿਹੜੇ ਨੰਗਰ ਮਰੀਂਡਾ ਚੰਪੌਰ ਸਾਹਿਬ ਰੋਪੜ ਕੀ ਦੇ ਜਿਹੜੇ ਜਿਹੜੇ ਡਿਪਾਰਟਮੈਂਟ ਨੂੰ ਸਰ ਉਸਦੇ ਧਿਆਨਗੇ ਉਹ ਉਹ ਡਿਪਾਰਟਮੈਂਟ ਆਪਣੀਆਂ ਆਪਣੀਆਂ ਅਧਾਰੀਆਂ ਸੰਬੰਧੀ ਜਿਹੜਾ ਉਹ ਗ੍ਰੀਫ ਕਰਦਾ ਜਾਵੇ ਸਰ ਤੋਂ ਐ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ ਜਿਹੜਾ ਹੋਲਾ ਮੌਲਾ ਇੱਕ ਵੀਰਵਸਾ ਵਿੱਚ 10-11 ਬਾਦ ਨੇ ਤਿਆਰੀਆਂ ਤੁਹਾਡੇ ਵੀ ਕੀਤੀਆਂ ਨੇ ਜੀ ਸਭ ਤੋਂ ਪਹਿਲਾਂ ਆਪ ਸਭ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰੇ ਹੀ ਮੀਡੀਆ ਦੇ ਸਾਥੀਆਂ ਦਾ ਜੋ ਅੱਜ ਦੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਆਇਆ ਤੇ ਸਾਡੇ ਇਲਾਕੇ ਦਾ ਇਸ ਮਹਾਨ ਪਾਵਨ ਕੁਇਦਰ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਹਾਲਸੇ ਦੀ ਜਨਮ ਭੂਮੀ ਤੇ ਗੁਰੂ ਸਾਹਿਬ ਜੀ ਦੇ ਵੱਲੋਂ ਸ਼ੁਰੂ ਕੀਤਾ ਹੋਇਆ ਹੁਲਾ ਮਹੱਲਾ ਜੋ ਪੰਜਾਬ ਦਾ ਤੇ ਦੇਸ਼ ਦਾ ਸਭ ਤੋਂ ਪ੍ਰਮੁੱਖ ਜਿਹੜਾ ਕਹਿ ਸਕਦੇ ਆ ਇੱਕ ਇਵੈਂਟ ਹੁੰਦਾ ਹੈ ਤੇ ਇਸ ਸਾਲ ਅਸੀਂ ਜਿੱਥੇ ਪੂਰੇ ਪ੍ਰਸ਼ਾਸਨ ਵੱਲੋਂ ਜੋ ਵੀ ਤਿਆਰੀਆਂ ਉਤਾ ਚੱਲੀ ਰਹੀਆਂ ਨੇ ਪਰ ਬਹੁਤ ਕੁਝ ਨਵਾਂ ਅਸੀਂ ਇਸ ਵਾਰ ਇਹ ਸ਼ੂ ਕਿ ਲਾਂਚ ਕੀਤਾ ਐ ਐਡ ਕੀਤਾ ਹੈ ਤਾਂ ਕਿ ਸਾਡੀ ਜਿੰਨੀ ਵੀ ਸੰਗਤ ਪੂਰੀ ਦੇਸ਼ ਦੁਨੀਆ ਤੋਂ ਜਿਨ੍ਹਾਂ ਦੀ ਸ਼ਰਧਾ ਹੈ ਬੋਲੇ ਮੱਲਾ ਇੱਕ ਐਡਾਂ ਦਾ ਤਿਉਹਾਰ ਹੈ ਕਿ ਦੁਨੀਆਂ 'ਚ ਕਿਤੇ ਵੀ ਖਾਲਸਾ ਬੈਠਾ ਦੁਨੀਆਂ 'ਚ ਜਿੱਥੇ ਵੀ ਸਿੱਖ ਬੈਠੇ ਹੈ ਦੁਨੀਆਂ 'ਚ ਜਿੱਥੇ ਵੀ ਪੰਜਾਬੀ ਬੈਠੇ ਹੈ ਤੇ ਪੰਜਾਬ ਨੂੰ ਪਿਆਰ ਕਰਨ ਵਾਲੇ ਬੈਠੇ ਹੈ ਤੇ ਬਹੁਤ ਸਾਰੇ ਫੋਰਨਰਸ ਵੀ ਆਉਂਦੇ ਆ ਕਿ ਉਹ ਇੱਕ ਆਪਣੇ ਆਪ ਇੰਨਾ ਵੱਡਾ ਕੱਠ ਹੁੰਦਾ ਹੈ ਲੱਖਾਂ ਦੀ ਤਦਾਦ ਇੱਥੇ ਸੰਗਤ ਆਂਦੀ ਹੈ ਕਿ ਜੋ ਖਾਲਸਾ ਹੀ ਰੰਗ ਦੇਖਣ ਨੂੰ ਮਿਲਦਾ ਹੈ ਜੋ ਇੱਥੇ ਸਿੱਖ ਮਾਰਸ਼ਲ ਆਰਟਸ ਜੋ ਸਾਡੀ ਖੇਡਾਂ ਨੇ ਵਿਰਾਸਤੀ ਖੇਡਾਂ ਦੇਖਣ ਨੂੰ ਮਿਲਦੀਆਂ ਤੇ ਆਪਣੇ ਆਪਛੇ ਤੇ ਇਸ ਲਈ ਅਸੀਂ ਇਸ ਵਾਰੀ ਜੋ ਸਾਡੀ ਸਾਰੇ ਹਿੱਥ ਜ਼ਿਲ੍ਹਾ ਪ੍ਰਸ਼ਾਸਨ ਦੀ ਮੈਂ ਖਾਸ ਕਰਕੇ ਤਰੀਫ ਕਰਦਾ ਹਾਂ ਸਾਡੇ ਪੂਰੀ ਟੀਮ ਦੇ ਡੀਸੀ ਸਾਹਿਬ ਦਾ ਐਸਡੀਐਮ ਸਾਹਿਬ ਦਾ ਏਡੀਸੀ ਸਾਹਿਬ ਦਾ ਤੇ ਹਰ ਇੱਕ ਵਿਭਾਗ ਦਾ ਜੋ ਪਿਛਲੇ ਕਈ ਦਿਨਾਂ ਤੋਂ ਦਿਨ ਰਾਤ ਮਿਹਨਤ ਕਰ ਰਿਹਾ ਹੈ ਤਾਂ ਕਿ ਇਸ ਵਾਰੀ ਜਿਹੜਾ ਆਯੋਜਨ ਹੈ ਹੋਰ ਵਧੀਆ ਹੋ ਸਕੇ ਤੇ ਜਿੰਨੀ ਵੀ ਸੰਗਤ ਉਹ ਇੱਥੇ ਆ ਕੇ ਨਕਮਸਤਕ ਹੁੰਦੀ ਹੈ ਉਹਨੂੰ ਕਿਸੇ ਵੀ ਤਰ੍ਹਾਂ ਦੀ ਵੀ ਜਿਹੜੀ ਤਕਲੀਫ ਨਾ ਹੋਵੇ ਸਭ ਤੋਂ ਪਹਿਲਾਂ ਤਾਂ ਜੋ ਹਰ ਸਾਲ ਦਿੱਕਤ ਆਂਦੀ ਹੈ ਉਹ ਆਂਦੀ ਹੈ ਟ੍ਰੈਫਿਕ ਦੀ ਟਿਫਾਰਟੀ ਦੀ ਇਸ ਵਾਰੀ ਬਹੁਤ ਸਾਰੀਆਂ ਨਵੀਆਂ ਪਾਰਕਿੰਗਾਂ ਐਡ ਆਨ ਕੀਤੀਆਂ ਗਈਆਂ ਨੇ ਚਰਨ ਗੰਗਾ ਜਿਹੜੀ ਖਾੜ ਹੈ ਇਸ ਨੂੰ ਮੁਕੰਮਲ ਤੌਰ ਤੇ ਸਾਫ ਕਰਵਾ ਕੇ ਤਾਂ ਕਿ ਜਿੰਨੀਆਂ ਟਰਾਲੀਆਂ ਲੰਗਰ ਵਾਲੀਆਂ ਦੀ ਉਹਨੂੰ ਸਪੈਸ਼ਲ ਡੈਜ਼ਿਗਨੇਟਿਡ ਪਾਰਕਿੰਗ ਹੋਣਗੀਆਂ ਆ ਪੀਐਸਪੀਸੀਐਲ ਗੈਸਟ ਹਾਊਸ ਮਾਰਕਫੇਟ ਦਾ ਜਿਹੜਾ ਜਿੱਥੇ ਹੈ ਉੱਥੇ ਜਿਹੜੀਆਂ ਪਾਰਕਿੰਗਸ ਬਣਾਈਆਂ ਗਈਆਂ ਤਾਂ ਕਿ ਜਿੰਨੀ ਪੁਲਿਸ ਫੋਰਸ ਜਿੰਨੇ ਪ੍ਰਸ਼ਾਸਨ ਦੇ ਅਧਿਕਾਰੀ ਕੋਈ ਕਈ ਹਜ਼ਾਰਾਂ ਗੱਡੀ ਚਕਾ ਗੱਡੀਆਂ ਪ੍ਰਸ਼ਾਸਨ ਦੀਆਂ ਆਉਂਦੀਆਂ ਉਹ ਇੱਥੇ ਲੱਗ ਸਕਣ ताकि ਹੋਰ ਜਿਹੜੀਆਂ ਸਾਈਡ ਵਾਲੀ ਪਾਰਕਿੰਗਸ ਉੱਥੇ ਸੰਗਤ ਨੂੰ ਜਗ੍ਹਾ ਮਿਲ ਸਕੇ ਸਾਰੀ ਰੂਟਸ ਰੋਡਾਂ ਨੂੰ ਦੋਨੋਂ ਪਾਸੇ ਨੂੰ ਦੋ ਹਿੱਸਿਆਂ 'ਚ ਡਿਵਾਈਡ ਕੀਤਾ ਜਾਊਗਾ ਇੱਕ ਜਿਹਦੇ ਵਿੱਚ ਸੰਗਤ ਚੱਲੂਗੀ ਸੈਕੰਡ ਜਿਹਦੇ ਵਿੱਚ ਫ੍ਰੀ ਮੂਵਮੈਂਟ ਆਫ ਵਹੀਕਲਸ ਹੋਵੇ ਤਾਂਕਿ ਆਵਾਜਾਈ ਚੱਲਦੀ ਰਹੇ ਜਿਹੜੀ ਤੁਸੀਂ ਦੱਸਿਆ ਉੱਥੇ ਵੀ ਪ੍ਰੋਪਰ ਬੈਰੀਕੇਡਿੰਗ ਹੋਵੇ ਤਾਂਕਿ ਕੋਈ ਹਾਦਸਾ ਨਾ ਹੋਵੇ ਪਲੱਸ ਇਸ ਵਾਰੀ ਸਾਡੇ ਵੱਲੋਂ ਹਰ ਸੰਭਵ ਕੋਸ਼ਿਸ਼ ਹੈ ਤੇ ਆਪ ਜੀ ਦੇ ਰਾਹੀ ਵੀ ਜਿਹੜੀਆਂ ਅਸੀਂ ਅਪੀਲ ਕਰਾਂਗੇ ਕਿ ਅਸੀਂ ਇਸ ਵਾਰੀ ਹੁਣ ਸਾਡੇ ਕੋਲ ਚਰਨ ਗੰਗਾ ਖੱਟ ਦੀ ਪਾਰਕਿੰਗ ਹੈ ਤੇ ਜਿਹੜੀ ਟਰਾਲੀਆਂ ਆਉਂਦੀਆਂ ਜਿਹਦੇ ਨਾਲ ਇੱਕ ਵਾਰੀ ਪੂਰਾ ਸ਼ਹਿਰ ਜਦੋਂ ਫੁੱਟਪਾਥਾਂ ਤੇ ਲੱਗ ਜਾਂਦੀਆਂ ਜਾਂ ਮੇਨ ਸੜਕਾਂ ਤੇ ਲੱਗ ਜਾਂਦੀਆਂ ਨੇ ਉਹਦੇ ਨਾਲ ਜਿਹੜੀ ਸੜਕ ਦੇ ਵਿੱਚ ਜਾਮ ਲੱਗਦੇ ਇਸ ਵਾਰੀ ਅਸੀਂ ਚਰਨ ਗੰਗਾ ਖੱਟ ਜੋ ਬਿਲਕੁਲ ਵਾਕਿੰਗ ਡਿਸਟੈਂਸ 'ਤੇ ਹੈ ਯਾਨੀ ਪੈਦਲ ਕੋਈ ਵੀ ਆ ਸਕਦਾ ਅਗਰ ਉਹਦੇ ਚਰਸਕ ਵੀ ਕਿਤੇ ਲੱਗੇ ਯਾਨੀ ਪੈਦਲ ਜਾ ਸਕਦੀ ਹੈ ਤਾਂ ਉੱਥੇ ਅਸੀਂ ਉਹ ਆਈਡੈਂਟੀਫਾਈ ਕਰਤੀ ਤਾਂਕਿ ਜਿਹੜਾ ਸ਼ਹਿਰ ਦੇ ਵਿੱਚ ਟਰਾਲੀਆਂ ਨਾ ਲੱਗਣ ਜੋ ਨਹੀਂ ਲੱਗਣਗੀਆਂ ਤਾਂ ਟ੍ਰੈਫਿਕ ਮੂਵਮੈਂਟ ਜਿਹੜੀ ਹੈ ਉਹ ਬਹੁਤ ਬੈਟਰ ਹੋ ਜੂਗੀ ਤਾਂਕਿ ਸੰਗਤ ਜਿਹੜੀ ਹੈ ਇੱਥੇ ਪੂਰਾ ਆਨੰਦ ਮਾਣ ਸਕੇ ਵੱਖ-ਵੱਖ ਜਿਹੜੇ ਗੁਰਦਾਮ ਨੇ ਵੱਖ-ਵੱਖ ਜਿਹੜੇ ਸਥਾਨ ਨੇ ਸਾਡਾ ਜਿਹੜਾ ਮਿਊਜ਼ੀਅਮ ਹੈ ਟੂਰਿਜ਼ਮ ਵਿਭਾਗ ਦਾ ਉੱਥੇ ਤੇ ਹੋਰ ਵੀ ਜਿੰਨੇ ਵੀ ਆਸ-ਪਾਸ ਕ્રાਫਟਸ ਮੇਲੇ ਆ ਜਾਂ ਜਿੱਥੇ ਵੀ ਉਹ ਜਾਣਾ ਚਾਹਣ ਉਹ ਜਾ ਸਕਣ ਉਸ ਦੇ ਲਈ ਅਸੀਂ ਕੋਸ਼ਿਸ਼ ਕਰਦੇ ਹਾਂ ਜਿਹੜਾ ਹੈ ਕਿਤਤ ਵਿਮਲ ਜੀ ਮੈਨੂੰ ਲੱਗਦਾ ਹੈ ਕਿ ਇਹ ਇੱਕ ਡਿਸਾਈਸਿਵ ਸਟੈਪ ਹੈ ਮੈਂ ਆਪ ਜੀ ਨੂੰ ਕੱਲ ਵੀ ਆਪ ਜੀ ਨੇ ਸੁਣਿਆ ਹੋਣਾ ਇਹ ਕੋਈ ਇਕੱਲੀ ਪੰਜਾਬ ਸਰਕਾਰ ਦੀ ਲੜਾਈ ਨਹੀਂ ਹੈ ਯਾ ਆਪਾਂ ਆਖੇ ਮੁੱਖ ਮੰਤਰੀ ਸਾਹਿਬ ਦੀ ਯਾ ਮੇਰੀ ਇਕੋ ਹੀ ਕਿਸੇ ਨਾ ਇਹ ਲੜਾਈ ਨਹੀਂ ਇਹ ਹਰ ਇੱਕ ਪੰਜਾਬੀ ਦੀ ਲੜਾਈ ਹੈ ਅੱਜ ਮੈਨੂੰ ਬੜੀ ਖੁਸ਼ੀ ਹੋਈ ਅੱਜ ਮੈਨੂੰ ਦੋ ਤਿੰਨ ਲੋਕਲ ਸਾਡੇ ਮੀਡੀਆ ਦੇ ਸਾਥੀਆਂ ਦਾ ਫੋਨ ਆਇਆ ਉਹਨੇ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਸਾਨੂੰ ਇਸ ਜਗ੍ਹਾ ਤੋਂ ਤਾਂ ਇਹ ਇੱਕ ਸਾਂਝੀ ਮੁਹਿੰਮ ਹੈ ਜਿਹਦੇ ਵਿੱਚ ਹਰ ਇੱਕ ਨੂੰ ਯੋਗਦਾਨ ਪਾਣਾ ਪੈਣਾ ਪੰਜਾਬ ਪੁਲਿਸ ਆਪਣਾ ਕੰਮ ਕਰ ਰਹੀ ਹੈ ਪਰ ਸਾਨੂੰ ਸਾਰਿਆਂ ਨੂੰ ਵੀ ਬਤੌਰ ਮ ਐਮਐਲਏ ਮੇਰੀ ਜ਼ਿੰਮੇਵਾਰੀ ਹੈ ਮੈਂ ਲੋਕਾਂ ਨੂੰ ਜਾ ਕੇ ਅਵੇਅਰ ਕਰਾਂ ਆਪ ਜੀ ਦੇ ਕੋਲ ਬਹੁਤ ਵੱਡੀ ਤਾਕਤ ਹੈ ਪ੍ਰੈਸ ਦੀ ਤੁਹਾਡੀ ਡਿਊਟੀ ਹੈ ਕਿ ਤੁਸੀਂ ਪ੍ਰੈਸ ਦੇ ਨਾਲ ਜਿਹੜਾ ਹੈ ਤੇ ਜਿੱਥੇ ਵੀ ਤੁਹਾਨੂੰ ਲੱਗਦਾ ਹੈ ਇੰਪਰੂਵਮੈਂਟਸ ਕਰ ਤੁਸੀਂ ਆਨ ਵਾਲੇ ਦਿਨਾਂ ਦੇ ਵਿੱਚ ਨੈਕਸਟ 2-3 ਦਿਨਾਂ ਦੇ ਅਗਲੇ 2-3 ਦਿਨਾਂ ਦੇ ਵਿੱਚ ਹਲਕਾ ਸ਼੍ਰੀ ਅਨੰਪੁਰ ਸਾਹਿਬ 'ਚ ਵੱਡੀ ਕਾਰਵਾਈ ਜਿਹੜੇ ਨਸ਼ਾ ਤਸਕਰ ਹਨ ਉਹਨਾਂ ਤੇ ਹੋਣ ਚਾਰੀ ਹੈ ਇਹਦੇ ਵਿੱਚ ਕਿਸੇ ਨਾਲ ਕੋਈ ਲਿਹਾਜ਼ ਨਹੀਂ ਤੇ ਦੂਜੀ ਜ਼ਿੰਮੇਵਾਰੀ ਇਹਦੇ 'ਚ ਇਹ ਵੀ ਹੈ ਕਿ ਜਿਹੜੇ ਸਾਡੇ ਬੱਚੇ ਇਸ ਵਕਤ ਇਸ ਦਲਦਲ 'ਚ ਫਸੇ ਹੋਏ ਨੇ ਆਪਾਂ ਉਹਨਾਂ ਨੂੰ ਵੀ ਠੀਕ ਕਰਨਾ ਹੈ ਨਵਿਆਂ ਨੂੰ ਰੋਕਣਾ ਨਸ਼ਾ ਤਸਕਰਾਂ ਨੂੰ ਭਜਾਉਣਾ ਉਹਨਾਂ ਦਾ ਜਿਹੜਾ ਹੈ ਜੋ ਵੀ ਉਹਨੇ ਕਮਾਇਆ ਉਹ ਖਤਮ ਕਰਨਾ ਤਾਂ ਕਿ ਇੱਕ ਮਿਸਾਲ ਬਣੇ ਸਮਾਜ ਲਈ ਪਰ ਜਿਹੜੇ ਸਾਡੇ ਬੱਚੇ ਇਸ ਵਕਤ ਦਲਦਲ 'ਚ ਹੈ ਅਸੀਂ ਉਹਨਾਂ ਨੂੰ ਵੀ ਬੈਕ ਸਟ੍ਰੀਮ 'ਚ ਲੈ ਕੇ ਆਉਣਾ ਉਹਨਾਂ ਨੂੰ ਵੀ ਲੈ ਤਾਂ ਉਹਦੇ ਲਈ ਕਮਿਊਨਿਟੀ ਪਾਰਟਿਸਪੀਕੇਸ਼ਨ ਸਾਡੇ ਪਿੰਡਾਂ ਦੇ ਵਿੱਚ ਸਭ ਨੂੰ ਮਿਲ ਕੇ ਉਹਨਾਂ ਨੂੰ ਸਮਝਾਉਣਾ ਪੈਣਾ ਉਹਨਾਂ ਦੇ ਘਰਦਿਆਂ ਨੂੰ ਕਿ ਆਓ ਆਪਾਂ ਇਹਨੂੰ ਡੀਡਿਕਸ਼ਨ ਸੈਂਟਰਸ ਤੇ ਡੀਡਿਕਸ਼ਨ ਸੈਂਟਰਸ ਤੇ ਵੀ ਸਰਕਾਰ ਮਿਹਨਤ ਕਰ ਰਹੀ ਹੈ ਤਾਂ ਜਿਹੜੀ ਇਹ ਮੁਹਿੰਮ ਹੈ ਪੁਲਿਸ ਪ੍ਰਸ਼ਾਸਨ ਇੱਕ ਹਿੱਸਾ ਪਰ ਇਸ ਦੇ ਨਾਲ ਨਾਲ ਸਰਕਾਰ ਡੀਡਿਕਸ਼ਨ ਸੈਂਟਰਸ ਦੇ ਉੱਤੇ ਕਿਵੇਂ ਉਹਨਾਂ ਬੱਚਿਆਂ ਨੂੰ ਵਾਪਸ ਲੈ ਕੇ ਆਸੇ ਲੋੜ ਪੈਣ ਦੇ ਉੱਤੇ ਹੋਰ ਵੀ ਅਸੀਂ ਨਵੇਂ ਡੀਡਿਕਸ਼ਨ ਸੈਂਟਰਸ ਜਾਂ ਟੈਂਪਰੇਰੀ ਡੀਡਿਕਸ਼ਨ ਸੈਂਟਰਸ ਤੇ ਵੀ ਕੰਮ ਕਰ ਰਹੇ ਹਸਪਤਾਲਾਂ ਚ ਬਣਾ ਦਾਂਗੇ ਪਰ ਸਾਡੀ ਕੋਸ਼ਿਸ਼ ਇਹ ਹੈ ਕਿ ਆਪਾਂ ਇਸ ਲੜਾਈ ਨੂੰ ਜਿਹੜੀ ਆਪਾਂ ਇਹ ਜੰਗ ਦਾ ਐਲਾਨ ਕੀਤਾ ਇਹਨੂੰ ਇੱਕ ਤਰਫਾ ਲੈ ਕੇ ਜਾਣਾ ਤੇ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਹਰ ਹਾਲਤ ਜਿਹੜੀ ਹੈ ਜਿਹਦੇ ਚੋਂ ਆਪਾਂ ਫਤਿਹ ਹਾਸਲ ਕਰਾਂਗੇ ਸਰ ਜੀ ਤੁਸੀਂ ਮਾਈਨਿੰਗ ਦੀ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਜੀ ਇਲੈਗਲ ਮਾਈਨਿੰਗ ਨੂੰ ਕਵਰ ਕਰਨ ਦੇ ਲਈ ਪਿਛਲੇ ਦਿਨੀ ਮੈਂ ਆਪ ਜੀ ਨੂੰ ਅੱਜ ਜਿਹੜਾ ਹੈ ਉਸ ਦਾ ਡਿਟੇਲਡ ਜਿਹੜੀ ਹੈ ਉਹ ਵੀ ਭੇਜਵਾ ਦੂੰਗਾ ਉਹਦੇ ਵਿੱਚ ਅਸੀਂ ਕੁਝ ਜਿਹੜੇ ਕਦਮ ਚੱਕੇ ਨੇ ਜਿਨ੍ਹਾਂ ਨਾਲ ਬਹੁਤ ਜ਼ਿਆਦਾ ਸੁਧਾਰ ਹੋ ਸਕਦਾ ਹੈ ਮੈਸੇਲੀ ਜਦੋਂ ਦੀ ਇਹ ਕਾਰਵਾਈ ਹੋਈ ਹੈ ਪਿਛਲੇ ਕੁਝ ਦਿਨਾਂ ਤੋਂ ਮੈਂ ਆਪੇ ਫੋਨ ਤੁਹਾਨੂੰ ਵੀ ਪਤਾ ਹੋਊਗਾ ਕਿ ਆਲਮੋਸਟ ਜ਼ੀਰੋ ਇਲੀਗਲ ਮਾਈਨਿੰਗ ਰਿਪੋਰਟ ਹੋਈ ਹੈ ਉਸ ਦੇ ਵਿੱਚ ਸਭ ਤੋਂ ਵੱਡਾ ਤਾਂ ਇਹ ਕਿ ਜਿਹੜੇ ਕ੍ਰਸ਼ਰ ਬੰਦ ਨੇ ਜਿਨ੍ਹਾਂ ਦੇ ਕੋਲ ਲਾਇਸੈਂਸ ਨਹੀਂ ਉਹ ਕੀ ਕਰਦੇ ਸਨ ਜਨਰੇਟਰ ਰੱਖੇ ਹੋਏ ਸੀ ਤਾਂ ਜਿਹੜਾ ਕ੍ਰਸ਼ਰ ਬੰਦ ਹੈ ਉੱਤੇ ਜਨਰੇਟਰ ਦਾ ਕੋਈ ਕੰਮ ਨਹੀਂ ਹੈ ਉੱਥੋਂ ਉਹਨਾਂ ਨੇ ਕਿਹਾ ਵੀ ਜਨਰੇਟਰ ਆਪਣੇ ਚੱਕ ਲੋ ਨਹੀਂ ਚੱਕੋਗੇ ਤਾਂ ਸਰਕਾਰ ਸੀਲ ਕਰੂਗੀ। ਸੈਕੰਡ ਜਿਹੜੇ ਕ੍ਰੇਸ਼ਰ ਆਪਰੇਟਰ ਨੇ ਜਿਨ੍ਹਾਂ ਕੋ ਲਾਇਸੈਂਸ ਹੈ। ਟੈਂਕ ਮੈਂ ਖੋਰ ਵੀ ਗੱਲ ਮੈਂ ਪਿੱਛੇ ਜੇ ਦੇਖ ਰਿਹਾ ਸੀ ਬਿਆਨ ਪੜ੍ਹ ਰਿਹਾ ਸੀ। ਦੇਖੋ ਸਾਡਾ ਮਕਸਦ ਇਹ ਹੈ ਕਿ ਅਗਰ ਕੋਈ ਇਮਾਨਦਾਰੀ ਨਾਲ ਕੰਮ ਕਰ ਰਿਹਾ ਉਹ ਇੰਡਸਟਰੀ ਹੈ ਤਾਂ ਹਰਜੋਤ ਬੈਂਸੋ ਦੇ ਨਾਲ ਖੜਾ। ਪਰ ਅਸੀਂ ਆਪਣੇ ਕ੍ਰੁਦਰਤੀ ਸਰੋਤਾਂ ਦੀ ਚੋਰੀ ਨਹੀਂ ਹੋਣ ਦਵਾਵਾਂਗੇ। ਇੰਡਸਟਰੀ ਦੇ ਨਾਮ ਤੇ ਅਸੀਂ ਆਪਣੀ ਇਸ ਮਹਾਨ ਧਰਤੀ ਦੀ ਚੋਰੀ ਨਹੀਂ ਹੁੰਦਵਾਂਗੇ ਜਿਹੜਾ ਕੋਈ ਜਾਇਜ਼ ਹੈ ਉਹ ਆਵੇ ਮੇਰਾ ਦਫਤਰ 24 ਤੇ ਮੈਂ ਬੁਲਾ ਵੀ ਰਿਹਾ ਉਹਨਾਂ ਨੂੰ ਮੇਰਾ ਅਸੀਂ 24 ਘੰਟੇ ਉਹਨਾਂ ਦੇ ਨਾਲ ਖੜੇ ਆਂ ਅਗਰ ਉਹ ਲੀਗਲ ਸਾਈਟ ਤੇ ਕੰਮ ਕਰਦੇ ਤੇ ਉਹਨਾਂ ਨੂੰ ਕੋਈ ਵੀ ਤੰਗ ਪਰੇਸ਼ਾਨ ਕਰਦਾ ਕੋਈ ਮੈਨੂੰ ਦੱਸਣ ਆ ਕੇ ਮੈਂ ਉਹਨਾਂ ਦੇ ਨਾਲ ਖੜਾ ਪਰ ਇਹ ਕਹਿਣਾ ਕਿ ਹਾਂ ਇਲੀਗਲ ਮਾਈਨਿੰਗ ਦੀ ਆਰਟ ਤੁਸੀਂ ਸਾਡੀ ਧਰਤੀ ਨੂੰ ਖਰਾਬ ਕਰ ਦੋ ਸਾਡੇ ਪਾਣੀ ਖਤਮ ਹੋ ਜਾਣ ਇਹ ਅਸੀਂ ਬਜ਼ਰੀਨ ਨਾਲ ਕੰਮ ਕਰਨਾ ਤੁਹਾਨੂੰ ਕੌਣ ਰੋਕੇ ਜਿਹੜਾ ਸਭ ਤੋਂ ਵੱਧ ਇਲੀਗਲ ਮਾਈਨਿੰਗ ਜਿੱਥੇ ਆਸ-ਪਾਸ ਹੁੰਦੀ ਹੈ ਤੁਸੀਂ ਵੀ ਬਾਰ-ਬਾਰ ਰਿਪੋਰਟ ਕਰਦੇ ਹੋ ਉਸ ਨੂੰ ਟੋਟਲੀ ਸੀ ਉੱਥੇ ਪ੍ਰੋਪਰ ਵਾਇਰਿੰਗ ਪ੍ਰੋਪਰ ਹੈ ਪਿੱਲਰ ਲਾ ਕੇ ਤਾਂ ਕਿ ਕੋਈ ਵੀ ਉੱਥੇ ਜਿਹੜਾ ਹੈ ਕੋਈ ਆਟੋਮੋਬਾਈਲ ਐਂਟਰੀ ਨਾ ਕਰ ਸਕੇ ਇਸ ਤੋਂ ਇਲਾਵਾ ਇਹਦੇ ਵਿੱਚ ਇਹ ਵੀ ਕੀਤਾ ਹੈ ਕਿ ਜਿੱਥੇ-ਜਿੱਥੇ ਵੀ ਇਲੀਗਲ ਮਾਈਨਿੰਗ ਦੀ ਸਾਈਟਸ ਆ ਉੱਥੇ-ਉੱਥੇ ਜਿੱਥੋਂ ਉਹਨਾਂ ਦੇ ਰਸਤੇ ਬਾਹਰ ਆਉਂਦੇ ਆ ਉੱਥੇ ਹਾਈ ਨਾਈਟ ਵਿਜ਼ਨ ਐਚਡੀ ਕੈਮਰਸ ਜਿਹੜੇ 24 ਘੰਟੇ ਲੱਗਣ ਤਾਂ ਕਿ ਜਿੱਥੇ ਵੀ ਉਹਦੇ ਨਾਲ ਥਲ ਪੈ ਸਕੇ ਇਸ ਤੋਂ ਇਲਾਵਾ ਮੈਂ ਵੀ ਕਰ ਰਹੀਆਂ ਕੋਸ਼ਿਸ਼ ਕਿ ਜਿਹੜੇ ਇੱਕ ਦੋ ਪਿੰਡ ਹੈ ਜਿੱਥੇ ਜਿਹੜੇ ਸਭ ਤੋਂ ਵੱਧ ਸੈਂਸਿਟਿਵ ਨਿਜਵੇਂ ਨਾਨਗਰਾਂ ਉਹਨਾਂ ਨੂੰ ਅਸੀਂ ਪੰਚਾਇਤ ਨੂੰ ਪੈਸਾ ਦੇ ਰਹੇ ਹਾਂ ਤੇ ਪੰਚਾਇਤ ਨੂੰ ਡਰੋਨ ਦੇ ਦਾਂਗੇ ਤਾਂ ਕਿ ਉਹ ਆਪਣਾ ਪੰਚਾਇਤ ਡਰੋਨ ਯੂਜ਼ ਕਰੇ ਜੇ ਰਾਤ ਨੂੰ ਖੋਲੇ ਸਾਰਾ ਕੰਮ ਅਧੀ ਰਾਤੀ ਹੁੰਦਾ 12 2 3 ਵਜੇ 2 ਘੰਟੇ ਲਈ ਤੇ ਤਾਂ ਕਿ ਰਾਤ ਨੂੰ ਵੀ ਉਹਨਾਂ ਨੂੰ ਡਰ ਹੋਵੇ ਤੇ ਜਿੱਥੇ ਆ ਗਿਆ ਤੇ ਕਿਸੇ ਨਾਲ ਕੋਈ ਲਿਹਾਜ ਨਹੀਂ ਕਿਸੇ ਨਾਲ ਕੋਈ ਵੀ ਲਿਹਾਜ ਨਹੀਂ ਪਿਛਲੇ ਸਮੇਂ ਦੇ ਵਿੱਚ ਕੈਂਡੇ ਕਾਂ ਦੇ ਪਰਚੇ ਕੀਤੇ ਕੱਲ ਵੀ ਕਾਰਵਾਈ ਹੋਈ ਤੇ ਜਿੱਥੇ ਜਿੱਥੇ ਰਿਪੋਰਟ ਹੋ ਰਿਹਾ ਸੈਕੰਡ ਇੱਕ ਹੋਰ ਗੱਲ ਮੈਂ ਆਪ ਜੀ ਨੂੰ ਕਹਿੰਦਾ ਮੈਂ ਜਿਹੜੀ ਜ਼ਮੀਨ ਹੈ ਉਦੇ ਉੱਤੇ ਵੀ ਕਾਰਵਾਈ ਹੋਊਗੀ ਤਾਂ ਇਹ ਨਹੀਂ ਕਿ ਤੁਸੀਂ ਲੋਕਲ ਕਿਸਾਨ ਆ ਆਪਣੀ ਜ਼ਮੀਨ ਕਿਸੇ ਨੂੰ ਦੇ ਦਿੱਤੀ ਉਹਦੇ ਉੱਤੇ ਵੀ ਕਾਰਵਾਈ ਹੋਊਗੀ ਕੱਲਾ ਜਿਹੜਾ ਇਲੀਗਲ ਮਾਈਨਿੰਗ ਕਰਦਾ ਉਹਦੇ ਤੇ ਤਾਂ ਹੋਗੀ ਹੋਗੀ ਪਲੱਸ ਜਿਹੜੀ ਜ਼ਮੀਨ ਹੈ ਤਾਂ ਕਿ ਜਿਹੜਾ ਹੈ ਉਹਦੇ ਤੇ ਵੀ ਕਾਰਵਾਈ ਹੋਊਗੀ ਇਸ ਕਰਕੇ ਬੇਨਤੀ ਆਪਣਾ ਨੁਕਸਾਨ ਨਾ ਕਰਾਇਓ ਹਲਕੀ ਲਾਲਚਾ ਕੇ ਕਿ ਮੇਰੇ ਕੀ ਸਾਲ 2 ਸਾਲ ਲਈ ਕਿਸ ਨੇ ਠੇਕੇ ਤੇ ਲੈ ਲਈ ਤੇ ਮੇਰੀ ਜ਼ਮੀਨ ਤੁਹਾਨੂੰ ਉਹ ਜਿਹੜੀ ਰਿਕਵਰੀ ਹੈ ਜਿੰਨਾ ਮਾਰ ਉਥੇ ਰਿਕਵਰੀ ਹੋਊਗਾ ਬਰਾਬਰ ਤੁਹਾਨੂੰ ਵੀ ਪੈਣਾ ਤਾਂ ਹੁਣ ਕਿਤੇ ਲੈਣੇ ਦੇਣੇ ਦਾ ਪ੍ਰਯੋਜਨ ਇਸ ਦੇ ਉੱਤੇ ਅਸੀਂ ਬਿਲਕੁਲ ਵੀ ਜਿਹੜਾ ਟੋਲਰੇਟ ਨਹੀਂ ਕਰਾਂਗੇ ਉਹਦੇ ਵਿੱਚ ਪਹਿਲਾਂ ਹੀ ਆਲਰੇਡੀ ਜਿਹੜਾ ਉਹ ਟੈਂਡਰ ਉਹਦੇ ਵਿੱਚ ਪ੍ਰੋਟੈਕਸ਼ਨ ਵਰਤਦਾ ਹੈ ਤਾਂ ਕਿ ਅੱਗੇ ਤੋਂ ਕਦੀ ਇਹਨਾਂ ਦਾ ਜਿਹੜਾ ਹੈ ਨੁਕਸਾਨ ਨਾ ਹੋ ਸਕੇ ਪਬਲਿਕ ਰਿਸੋਰਸ ਦਾ ਨੁਕਸਾਨ ਜਿਹੜਾ ਹੈ ਉਹ ਹੋ ਨਾ ਸਕੇ ਪਲੱਸ ਮੈਂ ਵੀ ਤੁਹਾਨੂੰ ਦੱਸ ਦਵਾਂ ਜੀ ਪਿੱਛੇ ਜੀ ਆਪ ਜੀ ਨੇ ਦੇਖਿਆ ਵੀ ਹੋਊਗਾ ਜਿਹੜਾ ਸਾਡਾ ਲੰਬੇ ਪ੍ਰਯਾਸਾਂ ਤੋਂ ਬਾਅਦ ਅਸੀਂ ਜਿਹੜਾ ਕੀਰਤਪੁਰ ਸਾਹਿਬ ਤੋਂ ਲੈ ਕੇ ਜਿਹੜਾ ਸਾਡਾ ਨੰਗਲ ਦਾ ਜਿਹੜਾ ਹਿਮਾਚਲ ਬਾਰਡਰ ਹੈ ਕਲਸੀੜੇ ਤੱਕ ਮੈਦਪੁਰ ਤੱਕ ਉੱਥੇ ਤੱਕ ਜਿਹੜਾ 4 ਲੇਨਿੰਗ ਦਾ ਕੰਮ ਹੈ ਕਿਉਂਕਿ ਤੁਸੀਂ ਦੇਖ ਜਿਓ ਕਿ ਖਾਸ ਕਰਕੇ ਗੰਗੂਵਾਲ ਤੋਂ ਲੈ ਕੇ ਨੰਗਲ ਤੱਕ ਇੱਕ ਹੀ ਲਾ ਰੋਡ ਬਣ ਚੁੱਕਿਆ ਰੋਜ਼ ਜਿਹੜੇ ਹਾਦਸੇ ਹੋ ਰਹੇ ਕੀਮਤੀ ਜਾਨਾਂ ਜਾ ਰਹੀਆਂ 2022 ਤੋਂ ਲਗਾਤਾਰ ਕੋਰਸਪੋਂਡੈਂਸ ਕਰਨ ਤੋਂ ਬਾਅਦ ਉਹਨਾਂ ਨੂੰ ਵਿਜ਼ਿਟਸ ਕਰਨ ਤੋਂ ਬਾਅਦ ਹੁਣ ਜਿਹੜੀ ਬਿਰੀਸਟਰੀ ਆਫ ਰੋਡ ਐਂਡ ਟ੍ਰਾਂਸਪੋਰਟ ਹੈ ਉਹ ਐਗਰੀ ਕਰ ਗਈ ਹੈ ਇਹਦੀ 4 ਲੇਨਿੰਗ ਜਿਹੜੀ ਅਪਰੂਵ ਹੋ ਗਈ ਹੈ ਉਸ ਦੇ ਵਿੱਚ ਇੱਕ ਹੋਰ ਜਿਹੜਾ ਵੱਡਾ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਲੇ ਜਾਨੀ ਸਾਲ ਦੋ ਸਾਲ ਤੱਕ ਜਿਹੜੀ ਵੱਡੀ ਸਹੂਲਤ ਆਪਾਂ ਨੂੰ ਹੋਲੇ ਮਹੱਲੇ ਤੇ ਮਿਲੂਗੀ ਕਿ ਅਨੰਦਪੁਰ ਸਾਧੂ ਚਿਕ ਬਾਈਪਾਸ ਵੀ ਪਾਸ ਹੋ। ਉਸ ਦੇ ਨਾਲ ਜਿਹੜਾ ਸਾਡਾ ਹੋਲੇ ਮਹੱਲੇ ਤੇ ਆਸ-ਪਾਸ ਦੀ ਜਿਹੜੀ ਹੋਲਿਸਟਿਕ ਡਿਵੈਲਪਮੈਂਟ ਹੈ ਉਸ ਨੂੰ ਇੱਕ ਬਹੁਤ ਵੱਡਾ ਐਡ ਮਿਲੂਗਾ। ਉਹਦਾ ਵੀ ਕੰਮ ਹੈ ਜਿਹੜਾ ਉਹ ਅਗਲੇ 3-4 ਮਹੀਨੇ ਦੇ ਵਿੱਚ ਸ਼ੁਰੂ ਹੋ ਜਾਊਗਾ। ਇਸ ਤੋਂ ਇਲਾਵਾ ਆਉਣ ਵਾਲੇ ਸਮੇਂ ਤੁਸੀਂ ਦੇਖੋਗੇ ਹੋਰ ਨਵੇਂ ਬ੍ਰਿਜਸ ਦੇ ਵਿੱਚ ਸਾਡੇ ਇਲਾਕੇ ਦੇ ਵਿੱਚ ਜਿੰਨੇ ਵੀ ਪੁਲ ਬਣੇ ਨੇ ਉਹ ਸੰਤਾਂ ਨੇ ਬਣਾਏ ਨੇ। ਤਾਂ ਹੁਣ ਪਹਿਲੀ ਵਾਰੀ ਹੋਊਗਾ ਕਿ ਸਰਕਾਰ ਮੁਲਕ ਆਜ਼ਾਦ ਹੋਣ ਤੋਂ ਬਾਅਦ ਕਿ ਸਰਕਾਰ ਇਸ ਇਲਾਕੇ ਦੇ ਵਿੱਚ ਪੁਲ ਬਣਾਉਣ ਜਾ ਰਹੀ ਹੈ ਕਿਸ਼ਤੀਆਂ ਜਿਹੜੀਆਂ ਉਸ ਦਾ ਇਸਤੇਮਾਲ ਬੰਦ ਹੋ ਜਾਊਗਾ ਤੇ ਨਵੇਂ ਜਿਹੜੇ ਨਵੇਂ ਰਸਤੇ ਨਵੇਂ ਆਵਾਜਾਈ ਤੁਹਾਨੂੰ ਸਭ ਨੂੰ ਵੀ ਤੁਸੀਂ ਹੋਗੇ ਜਿਵੇਂ ਹੁਣ ਖੇੜਾ ਕਲਮੋਟ ਹੈ ਸਾਡੇ ਇਲਾਕੇ ਦਾ ਪਿੰਡ ਹੈ ਜੇ ਆਪਾਂ ਜਾਣਾ ਹੋਵੇ 45 ਮਿੰਟ ਲੱਗਦੇ ਆ ਜਾਂ ਵਾਇਆ ਹਿਮਾਚਲ ਜਾਣਾ ਪੈਣਾ ਜਾਂ ਵਾਇਆ ਤੁਹਾਨੂੰ ਨੂਰਪੁਰ ਬੇਲੀ ਜਾਣਾ ਜਾਣਾ ਹੁਣ ਜਿਹੜੀ ਨਵਾਂ ਆਵੇ ਜਾਈ ਦੇ ਨਾਲ ਇੱਕ ਦਾ ਡਿਸਟੈਂਸ ਬਹੁਤ ਘਟ ਜਾਊਗਾ ਤੁਸੀਂ ਜਿੱਥੇ ਆਪਾਂ ਬੈਠੇ ਆਂ ਅਨੰਦਪੁਰ ਸਾਹਿਬ ਤਹਿਸੀਲ ਤੋਂ 15 ਮਿੰਟ ਦੇ ਵਿੱਚ ਤੁਸੀਂ ਜਿਹੜਾ ਹੈ 15 ਤੋਂ 20 ਮਿੰਟਾਂ ਸਖੇੜਾ ਕਰ ਮੋੜ ਪਹੁੰਚ ਜਾਓਗੇ ਜਿਹੜਾ ਤੁਹਾਡਾ ਇਹਦੇ ਨਾਲ ਇੱਥੇ ਲੋਕਲ ਜੁਰੀ ਇੰਡਸਟਰੀ ਹੈ ਉਸ ਨੂੰ ਵੀ ਬੀ